ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਤੇ ਅੱਜ ਆਪਾਂ ਬਣਾਵਾਂਗੇ ਮਸ਼ਰੂਮ ਤੇ ਆਪਣੇ ਆਹ Toffu ਦੀ ਸਬਜ਼ੀ ਤੇ ਖੁੰਬਾਂ ਤੇ ਸੋਆਬੀਨ ਦਾ। ਮੈਂ ਤਾਂ ਦੱਸਾਂ, ਖੁੰਬਾਂ ਤੇ ਸੋਆਬੀਨ ਕਹਿੰਦੀ ਹੁੰਦੀ ਆ ਦੀ ਸਬਜ਼ੀ ਮੈਂ ਇੰਡੀਆ ਵਿੱਚ ਤਾਂ ਬਹੁਤ ਘੱਟ ਬਣਾਈ ਆ, ਤੇ ਇੱਥੇ ਬੱਚਿਆਂ ਲਿਆ ਕੇ ਰੱਖੇ ਹੋਏ ਸੀ ਬੱਚਿਆਂ ਨੇ, ਤੇ ਕਿਸੇ ਨੇ ਆਉਣਾ ਸੀ, ਜਲਦਬਾਜ਼ੀ ਵਿੱਚ ਵੀ ਕਹਿੰਦੇ ਛੇਤੀ ਛੇਤੀ ਆਈਓ, ਜੋ ਘਰ ਪਿਆ ਉਹੀ ਬਣਾ ਲੈਂਦੇ ਆ। ਤੇ ਮੈਂ ਵੀ ਬਣਾ ਕੇ ਦੇਖਦੀ ਹਾਂ ਅੱਜ ਵੀ ਕਿਵੇਂ ਬਣਦੀ ਆ, ਤੇ ਨਾ ਤੁਸੀਂ ਦੇਖਿਓ, ਬਣਾਉਣੀ ਹੋਈ ਤੁਸੀਂ ਵੀ ਬਣਾਇਓ। ਆਹ ਇਹਦੇ ਵਾਸਤੇ ਆਪਾਂ ਨੇ ਪਨੀਰ Toffu ਲਿਆ, ਪਨੀਰ ਸੋਆਬੀਨ ਦਾ ਤੇ ਖੁੰਬਾਂ, ਆਹ ਸ਼ਿਮਲਾ ਮਿਰਚਾਂ ਨੇ ਦੋ ਤਿੰਨ ਤਰ੍ਹਾਂ ਦੀਆਂ, ਹੈ ਨਾ, ਤੇ ਆਹ ਹਰੀਆਂ, ਲਾਲ, ਪੀਲੀਆਂ। ਮੈਂ ਤਾਂ ਹਰੀਆਂ ਹੀ ਵਰਤਦੀ ਹਾਂ, ਮੈਂ ਤਾਂ ਕਦੇ ਇੰਡੀਆ 'ਚ ਵਰਤੀਆਂ ਨਹੀਂ। ਵੈਸੇ ਆਪਣੇ ਤਾਂ ਹੁਣ ਇੰਡੀਆ ਵੀ ਇਹ ਸਾਰਾ ਕੁਛ ਮਿਲਦਾ, ਲੋਕ ਕਾਫੀ ਵਰਤਦੇ ਹੋਣਗੇ, ਮੈਂ ਨਹੀਂ ਕਦੇ ਵਰਤੀਆਂ। ਤੇ ਥੋੜ੍ਹਾ ਜਿਹਾ ਮੋਟਾ ਮੋਟਾ ਪਿਆਜ਼ ਤੇ ਟਮਾਟਰ, ਨਾਲ ਆਪਣਾ ਥੋੜ੍ਹਾ ਜਿਹਾ ਇੰਚ ਕੁ ਅਦਰਕ ਲੰਬਾ ਲੰਬਾ ਕੱਟ ਲਿਆ ਮੈਂ। ਤੇ ਇਹ ਆ ਇੱਥੇ ਮਿਲਦਾ Toffu ਜਿਹੜਾ ਸੋਆਬੀਨ ਦਾ ਪਨੀਰ, ਇੱਦਾਂ ਦੇ ਪੈਕਟ ਮਿਲਦੇ ਆ, ਤੇ ਉਹ ਲਿਆ ਕੇ ਬੱਚੇ ਉਹਦੀ ਸਬਜ਼ੀ ਬਣਾ ਲੈਂਦੇ ਆ। ਤੇ ਇੱਕ ਆਹ ਲਿਆਂਦੀ ਹੈ ਗਰੇਵੀ, ਤੇ ਇਹ ਜੇ ਛੇਤੀ ਹੁੰਦੀ ਹੈ ਫਿਰ ਇਹਦੇ ਇਹਨੂੰ ਲਿਆ ਕੇ ਫਟਾਫਟ ਮਸਾਲਾ ਤਿਆਰ ਕੀਤਾ ਹੀ ਹੁੰਦਾ ਇਹਦੇ ਵਿੱਚ ਤਾਂ ਤਾਂ ਆਪਾਂ ਕਿਸੇ ਦਿਨ ਵੈਸੇ ਬਣਾਵਾਂਗੇ ਇਹ ਗਰੇਵੀ। ਤੇ ਇਹ ਬਾਜ਼ਾਰੋਂ ਲਿਆ ਕੇ ਰੱਖਦੇ ਆ, ਜੇ ਛੇਤੀ ਕਿਸੇ ਨੇ ਆਉਣਾ ਜਾਂ ਕੰਮਾਂ 'ਤੇ ਜਾਣਾ, ਇਹਨੂੰ ਇਹ ਵਰਤ ਲੈਂਦੇ ਮਸਾਲੇ ਦੀ ਤਰ੍ਹਾਂ, ਇਹਨੂੰ ਇਹ ਪਾ ਕੇ ਵਿੱਚ ਸਬਜ਼ੀਆਂ ਪਾ ਦਿੰਦੇ ਆ। ਤੇ ਆਪਣਾ ਲੂਣ ਮਿਰਚ ਮਸਾਲਾ, ਤੇ ਆਪਾਂ ਹੁਣ ਤਿਆਰ ਕਰਦੇ ਹਾਂ ਇਹਨੂੰ ਸਬਜ਼ੀ ਨੂੰ, ਦੇਖਦੇ ਹਾਂ ਬਣਾ ਕੇ, ਹੈ ਨਾ। ਹਾਂਜੀ, ਆ ਮੈਂ ਕੜਾਹੀ ਵਿੱਚ ਥੋੜ੍ਹਾ ਜਿਹਾ ਤੇਲ ਪਾ ਲਿਆ, ਦੋ ਤਿੰਨ ਕੁ ਚਮਚੇ ਤੇਲ ਦੇ ਪਾ ਲਏ। ਇਹਦੇ ਵਿੱਚ ਆਪਾਂ ਨੇ ਜੀਰਾ ਪਾ ਦੇਣਾ। ਆਹ ਦੇਖੋ, ਜੀਰਾ ਪਾ ਲਿਆ। ਥੋੜ੍ਹੀ ਮੈਂ ਜਮੈਣ ਪਾ ਲੈਣੀ ਹੁੰਦੀ ਹਰੇਕ ਸਬਜ਼ੀ 'ਚ। ਆਹ ਥੋੜ੍ਹੀ ਜਮੈਣ ਪਾ ਲਈ ਤੇ ਇਸ ਤੋਂ ਬਾਅਦ ਅਦਰਕ ਪਾ ਲਿਆ। ਅਦਰਕ ਪਾ ਲਿਆ, ਆਹ ਦੇਖੋ, ਥੋੜ੍ਹਾ ਜਿਹਾ ਅਦਰਕ ਨੂੰ ਭੁੰਨ ਲਈਏ। ਉਸ ਤੋਂ ਬਾਅਦ ਆਪਾਂ ਪਿਆਜ਼ ਪਾ ਦੇਣੇ, ਵਿੱਚੇ ਭੁੱਜ ਜਾਣਾ। ਹਾਂਜੀ, ਅਦਰਕ ਪਾ ਲਿਆ, ਹਿੰਗ ਪਾਤੀ। ਹਿੰਗ ਲੱਗੇ ਨਾ ਫਟਕੜੀ, ਰੰਗ ਚੋਖਾ ਚੜਿਆ, ਹਿੰਗ ਪਾ ਲਿਆ ਕਰੋ। ਆਹ ਲੈ ਆਪਾਂ ਨੇ ਪਿਆਜ਼ ਪਾਤੇ। ਹੁਣ ਇਹਨਾਂ ਨੂੰ ਜ਼ਿਆਦਾ ਨਹੀਂ ਭੁੰਨਣਾ, ਹਲਕੇ ਜਿਹੇ ਹੀ ਭੁੰਨਣੇ ਆ, ਜ਼ਿਆਦਾ ਭੁੰਨਣਾ ਨਹੀਂ ਪੈਂਦਾ ਇਹਨੂੰ, ਹਲਕਾ ਜਿਹਾ ਭੁੰਨਣਾ ਆਪਾਂ ਨੇ। ਸਬਜ਼ੀਆਂ ਵੀ ਆ ਜੋ ਸ਼ਿਮਲਾ ਮਿਰਚਾਂ ਨੂੰ, ਇਹ ਵੀ ਹਲਕੀਆਂ ਹਲਕੀਆਂ ਭੁੰਨਣੀਆਂ ਨੇ, ਜ਼ਿਆਦਾ ਨਹੀਂ ਭੁੰਨਣੀਆਂ। ਮੈਂ ਜ਼ਿਆਦਾ ਤੇਜ਼ ਗੈਸ ਵੀ ਨਹੀਂ ਕੀਤੀ ਹੋਈ, ਥੋੜ੍ਹੀ ਘੱਟ ਗੈਸ 'ਤੇ ਭੁੰਨ ਰਹੀ ਹਾਂ। ਦੇਖ ਲਓ, ਮੈਂ ਪਿਆਜ਼ ਥੋੜ੍ਹਾ ਜਿਹਾ ਭੁੰਨ ਦਿੱਤਾ, ਤੇ ਜ਼ਿਆਦਾ ਤਾਂ ਭੁੰਨਣਾ ਨਹੀਂ, ਥੋੜ੍ਹਾ ਜਿਹਾ ਭੁੰਨਿਆ, ਹੁਣ ਹਲਕਾ ਜਿਹਾ ਬਰਾਊਨ, ਜ਼ਿਆਦਾ ਨਹੀਂ ਗਾ, ਤੇ ਥੋੜ੍ਹਾ ਜਿਹਾ ਕੱਚਾ ਕੱਚਾ ਜਿਹਾ ਹੀ ਸਵਾਦ ਲੱਗਦਾ। ਤੇ ਆਹ ਆਪਾਂ ਨੇ ਵਿੱਚ ਹੁਣ ਟਮਾਟਰ ਪਾਤਾ। ਟਮਾਟਰ ਪਾ ਕੇ ਨਾ ਥੋੜ੍ਹਾ ਜਿਹਾ ਨਮਕ ਪਾ ਦਿੰਦੇ ਹਾਂ, ਨਮਕ ਨਾਲ ਛੇਤੀ ਟਮਾਟਰ ਗਲ ਜਾਂਦਾ। ਲਓ, ਆਪਾਂ ਨਾ ਨਮਕ ਪਾ ਦਿੰਦੇ ਹਾਂ ਦੋ ਕੁ ਚਮਚੇ।
ਦੋ ਕੁ ਮਿੰਟ ਆਪਾਂ ਇਹਨੂੰ ਟਮਾਟਰ ਨੂੰ ਭੁੰਨ ਕੇ ਫਿਰ ਆਪਾਂ ਸ਼ਿਮਲਾ ਮਿਰਚਾਂ ਪਾਉਣੀਆਂ। ਹਾਂਜੀ, ਆਹ ਦੇਖੋ, ਆਪਣਾ ਟਮਾਟਰ ਹੋ ਗਿਆ ਥੋੜਾ ਜਿਹਾ ਨਰਮ ਜਿਹਾ, ਬਸ ਇੰਨਾ ਕਿ ਆਪਾਂ ਨੇ ਕਰਨਾ। ਤੇ ਆਹ ਹੁਣ ਆਪਾਂ ਨੇ ਸ਼ਿਮਲਾ ਮਿਰਚਾਂ ਪਾ ਦੇਣੀਆਂ। ਇਹਨਾਂ ਨੂੰ ਵੀ ਜ਼ਿਆਦਾ ਨਹੀਂ ਭੁੰਨਣਾ, ਬੱਚੇ ਤਾਂ ਕੱਚੇ ਇੱਥੇ ਸਲਾਦਾਂ ਦੇ ਵਿੱਚ ਖਾਈ ਜਾਂਦੇ ਆ, ਤੇ ਆਪਾਂ ਵੀ ਨਾ ਜ਼ਿਆਦਾ ਭੁੰਨਾਂਗੇ, ਥੋੜਾ ਜਿਹਾ ਭੁੰਨਾਂਗੇ ਆਪਾਂ ਵੀ ਇਹਨਾਂ ਨੂੰ। ਹਾਂਜੀ, ਆ ਆਪਣੀਆਂ ਸ਼ਿਮਲਾ ਮਿਰਚਾਂ ਹੋ ਗਈਆਂ ਨੇ, ਜ਼ਿਆਦਾ ਆਪਾਂ ਨੇ ਉਹ ਨਹੀਂ ਕਰਨੀਆਂ। ਤੇ ਹੁਣ ਆਪਾਂ ਨਾ ਲੂਣ ਮਿਰਚ ਮਸਾਲਾ ਪਾ ਦਿੰਦੇ ਆ। ਮਸਾਲੇ ਜ਼ਿਆਦਾ ਨਹੀਂ ਪਾਉਣੇ, ਕਿਉਂਕਿ ਗਰੇਵੀ ਵਿੱਚ ਵੀ ਮਸਾਲੇ ਹੁੰਦੇ ਆ। ਬਹੁਤੇ ਮਸਾਲੇ ਨਹੀਂ ਪਾਉਣੇ ਹੈਗੇ, ਥੋੜ੍ਹੇ ਥੋੜ੍ਹੇ ਪਾਉਣੇ ਆ। ਆਹ ਦੇਖੋ, ਮੈਂ ਥੋੜ੍ਹੇ ਥੋੜ੍ਹੇ ਪਾ ਰਹੀ ਹਾਂ ਤੇ ਜ਼ਿਆਦਾ ਨਹੀਂ ਪਾਉਣੇ। ਆਹ ਦੇਖੋ, ਥੋੜ੍ਹੇ ਥੋੜ੍ਹੇ ਪਾ ਦੇ। ਨਮਕ ਆਪਾਂ ਨੇ ਪਾਇਆ ਹੋਇਆ ਸੀ। ਕੁਛ ਮਸਾਲੇ ਨਾ ਵਿੱਚ ਵੀ ਪਾਏ ਹੁੰਦੇ ਆ, ਉਹਨਾਂ ਨੇ ਆਪਣੇ ਆਪ ਵੀ ਪਾਏ ਨੇ। ਥੋੜ੍ਹੇ ਥੋੜ੍ਹੇ ਆਪਾਂ ਨੇ ਪਾ ਲਏ, ਤੇ ਕਿਤੇ ਜ਼ਿਆਦਾ ਮਸਾਲਾ ਪਾ ਲਈਏ ਫਿਰ ਤੇਜ਼ ਨਾ ਹੋ ਜਾਵੇ। ਤੇ ਆਹ ਆਪਾਂ ਨੇ ਖੁੰਬਾਂ ਤੇ ਸੋਆਬੀਨ ਦਾ ਪਨੀਰ ਪਾ ਦਿੱਤਾ, ਇਹਨੂੰ ਵੀ ਥੋੜਾ ਜਿਹਾ ਵਿੱਚ ਕਰ ਲੈਂਦੇ। ਜੇ ਤੁਸੀਂ ਇਹਨਾਂ ਨੂੰ ਥੋੜਾ ਜਿਹਾ ਨਾ ਹਲ ਚਮਚਾ ਕੁ ਤੇਲ ਦਾ ਪਾ ਕੇ ਇਹਨਾਂ ਨੂੰ ਵੀ ਚਾਹੇ ਤੇਲ ਦੇ ਵਿੱਚ ਫਰਾਈ ਜਿਹਾ ਕਰ ਲਿਆ ਕਰੋ। ਜਿਸ ਤਰ੍ਹਾਂ ਵੀ ਤੁਹਾਨੂੰ ਠੀਕ ਲੱਗਦਾ ਉਦਾਂ ਦਾ ਕਰ ਲਿਆ। ਤੇ ਹੁਣ ਆਪਾਂ ਨੇ ਗਰੇਵੀ ਪਾਉਣੀ ਆ ਹੁਣ ਆਪਾਂ ਵਿੱਚ। ਆ ਦੇਖੋ, ਇਦਾਂ ਦੀ ਹੈ ਇੱਥੇ ਗਰੇਵੀ। ਆਹ ਸੀ, ਆਹ ਦੇਖੋ, ਇੰਨੀ ਕੁ ਆਪਾਂ ਨੇ ਗਰੇਵੀ ਪਾ ਲਈ। ਹੁਣ ਬਣਾ ਕੇ ਦਿਖਾਉਂਦੇ ਆ ਵੀ ਕਿਸ ਤਰ੍ਹਾਂ ਦੀ ਬਣੀ। ਇਹ ਜ਼ਿਆਦੇ ਤਰੀ ਜੀ ਤਾਂ ਹੁੰਦੀ ਨਹੀਂ, ਇਹ ਚ ਘੱਟੇ ਹੁੰਦੀ ਹੈ। ਹਾਂਜੀ, ਆਪਾਂ ਨੇ ਗਰੇਵੀ ਪਾ ਕੇ ਪੰਜ ਮਿੰਟ ਇਹਨੂੰ ਗੈਸ ਤੇ ਰੱਖਿਆ ਤੇ ਇਹਨੂੰ ਸੇਕ ਲਵਾ ਲਿਆ, ਤੇ ਆਪਣੀ ਬਹੁਤ ਵਧੀਆ ਬਣ ਗਈ, ਤਿਆਰ ਹੋ ਗਈ। ਤੇ ਹੁਣ ਮੈਂ ਤੁਹਾਨੂੰ ਪਲੇਟ 'ਚ ਪਾ ਕੇ ਦਿਖਾਉਣੀ ਹਾਂ। ਛੇਤੀ ਬਣ ਜਾਂਦੀ, ਜ਼ਿਆਦਾ ਟਾਈਮ ਨਹੀਂ ਲੱਗਦਾ ਇਹਨੂੰ। ਤੇ ਹੁਣ ਮੈਂ ਦਿਖਾਉਣੀ ਹਾਂ ਤੁਹਾਨੂੰ ਪਾ ਕੇ ਪਲੇਟ ਦੇ ਵਿੱਚ। ਇੱਕ ਮਿੰਟ। ਆਹ ਲਓ, ਆਪਣੀ ਬਣ ਗਈ, ਤਿਆਰ ਹੋ ਗਈ। ਤੇ ਆਹ ਦੇਖੋ, ਉੱਤੇ ਆਪਾਂ ਪਾ ਲਿਆ ਧਨੀਆ ਤੇ ਬਣਾਤੀ। ਤੇ ਹੁਣ ਖਾ ਕੇ ਦੇਖਦੇ ਆ, ਤੁਹਾਡੇ ਅੰਕਲ ਨੂੰ ਦਿਖਾਉਣੇ ਆ ਵੀ ਖਾ ਕੇ ਦੱਸਿਓ ਕਿਸ ਤਰ੍ਹਾਂ ਦੀ ਬਣੀ ਆ। ਤੇ ਦੇਖਣ ਤਾਂ ਬਹੁਤ ਵਧੀਆ ਲੱਗ ਰਹੀ ਆ, ਤੇ ਖਾ ਕੇ ਦੇਖਦੇ ਆ ਹੁਣ। ਤੁਸੀਂ ਵੀ ਬਣਾ ਕੇ ਦੱਸਿਓ ਵੀ ਤੁਸੀਂ ਵੀ ਬਣਾਈ ਆ। ਚਲੋ ਫਿਰ ਅਗਲੀ ਆਪਾਂ ਵੀਡੀਓ ਤੇ ਫੇਰ ਮਿਲਾਂਗੇ। ਓਕੇ ਜੀ।